ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਜੀ, ਕਣਕ ਦੇ ਵਿੱਚ ਯੂਰੀਆ ਖਾਦ ਕਦੋਂ ਆਪਾਂ ਨੂੰ ਪਾਉਣੀ ਚਾਹੀਦੀ ਹੈ। ਜੇ ਆਪਾਂ ਯੂਰੀਆ ਖਾਦ ਤੋਂ ਕਣਕ ਦੇ ਵਿੱਚ ਆਪਾਂ ਚੰਗੇ ਰਿਜ਼ਲਟ ਆਪਾਂ ਲੈਣਾ ਚਾਹੁੰਦੇ ਆ ਤਾਂ ਸਹੀ ਸਮਾਂ ਕਦੋਂ ਹੈ, ਕਿਸ ਕਿਹੜਾ ਆਪਾਂ ਤਰੀਕਾ ਵਰਤਣਾ ਹੈ। ਤੇ ਵਿੱਚ ਵੀਰ ਭਰਾ ਕਮੈਂਟ ਵੀ ਕਰਦੇ ਵੀ ਕਣਕ ਦੇ ਵਿੱਚ ਯੂਰੀਆ ਖਾਦ ਦੀ ਆ ਕਿੰਨੀਆਂ ਕਿਸ਼ਤਾਂ ਕਰੀਏ, ਤਿੰਨ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਪਾਈਏ ਜਾਂ ਫਿਰ ਚਾਰ ਕਿਸ਼ਤਾਂ ਕਰੀਏ, ਤੇ ਸਹੀ ਤਰੀਕਾ ਕਿਹੜਾ ਹੈ। ਤੇ ਵੀਡੀਓ ਦੇ ਵਿੱਚ ਆਪਾਂ ਅੱਜ ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਓ ਤੇ ਹੋਰ ਆਪਣੇ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਕਿਸਾਨ ਤੱਕ ਜਿਹੜੀ ਆਪਣੀ ਜਾਣਕਾਰੀ ਪਹੁੰਚ ਸਕੇ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ, ਹੁਣ ਕਈ ਵਾਰ ਕੀ ਹੁੰਦਾ, ਆਪਾਂ ਕਣਕ ਦੇ ਵਿੱਚ ਯੂਰੀਆ ਖਾਦ ਆਪਾਂ ਪਾ ਦਿੰਦੇ ਆ ਪਰ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਦਾ, ਜਾਂ ਫਿਰ ਜੇ ਆਪਾਂ ਪਾ ਦਈਏ ਤਾਂ ਕਈ ਵਾਰ ਕੀ ਹੁੰਦਾ, ਆਪਾਂ ਇੱਕ ਬੋਰੀ ਯੂਰੀਆ ਦਾ ਆਪਾਂ ਕਣਕ ਨੂੰ ਦੇਵਾਂਗੇ ਤੇ ਉਹਦੇ ਵਿੱਚੋਂ ਆਪਾਂ ਨੂੰ ਬਹੁਤ ਘੱਟ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲਦਾ। ਉਹ ਕਿਉਂ ਹੁੰਦਾ ਹੈ, ਕਣਕ ਪੀਲੀ ਆਪਣੀ ਕਿਉਂ ਰਹਿੰਦੀ ਹੈ, ਨਾਈਟ੍ਰੋਜਨ ਦੀ ਘਾਟ ਕਿਉਂ ਆਉਂਦੀ ਹੈ? ਕਿਉਂਕਿ ਆਪਣਾ ਜਿਹੜਾ ਤਰੀਕਾ ਹੁੰਦਾ ਹੈ ਯੂਰੀਆ ਖਾਦ ਆਪਾਂ ਪਾਉਣ ਦਾ ਕਣਕ ਦੇ ਵਿੱਚ, ਉਹ ਆਪਣਾ ਗਲਤ ਹੁੰਦਾ ਹੈ। ਸਹੀ ਜਿਹੜਾ ਤਰੀਕਾ ਤੁਸੀਂ ਜਾਣ ਲਵੋ ਵੀ ਤੁਸੀਂ ਪਹਿਲਾਂ ਕਿਸ਼ਤਾਂ ਦੀ ਆਪਾਂ ਗੱਲ ਕਰ ਲਈਏ, ਜੇ ਤੁਸੀਂ ਤਿੰਨ ਕਿਸ਼ਤਾਂ ਵੀ ਪਾ ਰਹੇ ਹੋ ਕਣਕ ਦੇ ਵਿੱਚ ਤਾਂ ਬਹੁਤ ਵਧੀਆ ਗੱਲ ਹੈ, ਪਰ ਦੋ ਕਿਸ਼ਤਾਂ ਆਪਾਂ ਕਦੇ ਨਹੀਂ ਪਾਉਣੀਆਂ, ਕਿਉਂਕਿ ਵਿੱਚ ਆਪਾਂ ਕਹੀਏ ਵੀ ਆਪਾਂ ਦੋ ਕਿਸ਼ਤਾਂ ਦੇ ਵਿੱਚ ਕੰਮ ਆਪਾਂ ਖਤਮ ਕਰ ਦਿੰਦੇ ਆ, ਉਹ ਜਿਹੜਾ ਆਪਣਾ ਤਰੀਕਾ ਗਲਤ ਹੈ। ਜੇ ਆਪਾਂ ਇਕੱਠੀ ਇੱਕੋ ਲਖਤ ਆਪਾਂ ਡੋਜ਼ ਦੇਵਾਂਗੇ ਤਾਂ ਉਹਦਾ ਕੋਈ ਵੀ ਫਾਇਦਾ ਨਹੀਂ, ਕਿਉਂਕਿ ਕਣਕ ਨੂੰ ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਉਹਨੇ ਹਫ਼ਤੇ ਦਸ ਦਿਨ ਬਾਅਦ ਜਿਹੜੀ ਡੋਜ਼ ਮੰਗਣੀ ਉਹ ਮੰਗਣੀ ਹੈ, ਤੇ ਬਾਕੀ ਜਿਹੜਾ ਯੂਰੀਆ ਖਾਦ ਹੈ ਉਹ ਆਪਣੀ ਖਰਾਬ ਜਾਂਦੀ। ਇਸ ਕਰਕੇ ਜ਼ਰੂਰਤ ਅਨੁਸਾਰ ਜਿਹੜੀ ਤਿੰਨ ਕਿਸ਼ਤਾਂ ਦੇ ਵਿੱਚ ਯੂਰੀਆ ਖਾਦ ਤੁਸੀਂ ਜ਼ਰੂਰ ਦੇਣੀ ਹੈ। ਜੇ ਤੁਸੀਂ ਕਰ ਸਕਦੇ ਹੋ ਚਾਰ ਕਿਸ਼ਤਾਂ ਕਰ ਲਓ, ਉਹ ਵੀ ਵਧੀਆ। ਹੁਣ ਚਾਰ ਕਿਸ਼ਤਾਂ ਆਪਾਂ ਕਰਨੀਆਂ ਕਿਵੇਂ ਆ, ਬਹੁਤ ਸੌਖਾ ਜਿਹਾ ਮੈਥਡ ਹੈ, ਕੋਈ ਆਪਾਂ ਨੂੰ ਉਲਝਣ ਦੀ ਜ਼ਰੂਰਤ ਨਹੀਂ, ਕਿਉਂਕਿ ਬਹੁਤ ਚਾਰ ਕਿਸ਼ਤਾਂ ਵਾਲਾ ਬਿਲਕੁਲ ਸਹੀ ਢੰਗ ਹੈ। ਹਾਂਜੀ, ਹੁਣ ਗੱਲ ਹੁਣ ਐਵੇਂ ਆ ਵੀ ਚਾਰ ਕਿਸ਼ਤਾਂ ਵਾਲਾ ਸੌਖਾ ਤਰੀਕਾ ਕਿਵੇਂ ਹੈ। ਹੁਣ ਮੰਨ ਕੇ ਚਲੋ ਪਹਿਲੀ ਆਪਾਂ ਕਿਸ਼ਤ ਜਿਹੜੀ ਯੂਰੀਆ ਦੀ ਕਣਕ ਨੂੰ ਆਪਾਂ ਨੇ ਦੇਣੀ ਹੈ, ਉਹ ਆਪਾਂ ਪਾਣੀ ਲਾਉਣ ਤੋਂ ਆਪਾਂ ਛੇ ਦਿਨ ਪਹਿਲਾਂ, ਪੰਜ ਤੋਂ ਛੇ ਦਿਨ ਪਹਿਲਾਂ ਆਪਾਂ ਜ਼ਰੂਰ ਦੇਣੀ ਹੈ। ਤੇ ਦੂਜੀ ਕਿਸ਼ਤ ਪਾਣੀ ਲਾਉਣ ਤੋਂ ਬਾਅਦ ਜਦੋਂ ਖੇਤ ਦੇ ਵਿੱਚ ਪੈਰ ਖੜ੍ਹ ਗਿਆ, ਮਤਲਬ ਅੱਠਵੇਂ ਦਸਵੇਂ ਦਿਨ ਆਪਾਂ ਦੂਜੀ ਕਿਸ਼ਤ ਕਣਕ ਨੂੰ ਦੇ ਦੇਣੀ ਹੈ। ਇਸੇ ਤਰੀਕੇ ਨਾਲ ਜਦੋਂ ਆਪਾਂ ਦੂਜਾ ਪਾਣੀ ਕਣਕ ਨੂੰ ਆਪਾਂ ਦੇਵਾਂਗੇ, ਪੰਜ ਤੋਂ ਛੇ ਦਿਨ ਪਹਿਲਾਂ ਤੁਸੀਂ ਇੱਕ ਕਿਸ਼ਤ ਯੂਰੀਆ ਦੀ ਕਣਕ ਨੂੰ ਦੇ ਦੇਣੀ ਹੈ ਅਤੇ ਪਾਣੀ ਲੱਗਣ ਤੋਂ ਬਾਅਦ ਫਿਰ ਛੇ ਤੋਂ ਸੱਤ ਅੱਠ ਦਿਨ ਬਾਅਦ ਤੁਸੀਂ ਚੌਥੀ ਜਿਹੜੀ ਕਿਸ਼ਤ ਹੈ, ਆਖਰੀ ਯੂਰੀਆ ਜਿਹੜੀ ਕਣਕ ਨੂੰ ਦੇ ਦੇਣੀ ਹੈ। ਇਹ ਤਰੀਕਾ ਸਹੀ ਕਿਵੇਂ ਹੈ? ਕਿਉਂਕਿ ਸਹੀ ਕਿਸਾਨ ਭਰਾਵੋ ਇਸ ਤਰੀਕੇ ਨਾਲ ਹੈ, ਕਿਉਂਕਿ ਤੁਸੀਂ ਦੇਖੋਗੇ ਆਪਾਂ ਪੱਚੀ ਕੁ ਦਿਨਾਂ ਦੀ ਕਣਕ ਨੂੰ ਜੇ ਆਪਾਂ ਪਾਣੀ ਲਾਉਂਦੇ ਹਾਂ, ਪਹਿਲੀ ਡੋਜ਼ ਆਪਣੀ ਵੀਹ ਤੋਂ ਇੱਕੀ ਦਿਨ 'ਤੇ ਆਪਾਂ ਕਣਕ ਨੂੰ ਦੇ ਦੇਣੀ ਹੈ ਅਤੇ ਪਾਣੀ ਲੱਗਣ ਤੋਂ ਬਾਅਦ ਜਿਹੜੀ ਦੂਜੀ ਕਿਸ਼ਤ ਆਪਣੀ ਪੈਂਤੀ ਕੁ ਦਿਨਾਂ 'ਤੇ ਜਾ ਕੇ ਆਪਾਂ ਕਣਕ ਨੂੰ ਦੇ ਦੇਵਾਂਗੇ ਅਤੇ ਤੀਜੀ ਕਿਸ਼ਤ ਹੈ ਜਿਹੜੀ ਪੰਤਾਲੀ ਦਿਨਾਂ 'ਤੇ ਆਪਾਂ ਦੇਵਾਂਗੇ, ਕਿਉਂਕਿ ਪੱਚੀ ਤੋਂ ਪੱਚੀ ਦਿਨ ਬਾਅਦ ਪਾਣੀ ਕਣਕ ਨੂੰ ਲੱਗਣਾ ਹੀ ਲੱਗਣਾ ਹੈ। ਮਤਲਬ ਜੇ ਪੱਚੀ ਦਿਨ ਦੀ ਕਣਕ ਨੂੰ ਪਾਣੀ ਲਾਇਆ ਤਾਂ ਪੰਜਾਹ ਦਿਨ 'ਤੇ ਆਪਾਂ ਫੇਰ ਪਾਣੀ ਦੇਵਾਂਗੇ ਅਤੇ ਪੰਤਾਲੀ ਤੋਂ ਛਿਆਲੀ ਦਿਨ ਦੀ ਨੂੰ ਆਪਾਂ ਯੂਰੀਆ ਖਾਦ ਦੀ ਤੀਜੀ ਕਿਸ਼ਤ ਦੇਤੀ ਅਤੇ ਫਿਰ ਪਾਣੀ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਅਠਵੰਜਾ ਤੋਂ ਸੱਠ ਦਿਨਾਂ 'ਤੇ ਜਾ ਕੇ ਜਿਹੜੀ ਆਖਰੀ ਯੂਰੀਆ ਕਣਕ ਨੂੰ ਦੇ ਦੇਣੀ ਹੈ। ਇਸ ਤਰੀਕੇ ਨਾਲ ਜਿਹੜਾ ਵਿਚਾਲੇ ਗੈਪ ਨਹੀਂ ਪਊਗਾ ਵੀ ਕਣਕ ਨੂੰ ਨਾਈਟ੍ਰੋਜਨ ਦੀ ਕਮੀ ਆ ਜਾਵੇ, ਪ੍ਰੋਪਰ ਤਰੀਕੇ ਨਾਲ ਯੂਰੀਆ ਖਾਦ ਆਪਾਂ ਦੇਵਾਂਗੇ ਅਤੇ ਪੂਰੇ ਸੱਠ ਦਿਨਾਂ ਦੇ ਵਿੱਚ ਜਿਹੜੀ ਯੂਰੀਆ ਖਾਦ ਆਪਣੀ ਪੂਰੀ ਹੋ ਜਾਵੇਗੀ। ਇਸ ਕਰਕੇ ਇਹ ਗੱਲਾਂ ਦਾ ਆਪਾਂ ਧਿਆਨ ਰੱਖਣਾ ਵੀ ਪਾਣੀ ਲਾਉਣ ਤੋਂ ਪੰਜ ਛੇ ਦਿਨ ਪਹਿਲਾਂ ਯੂਰੀਆ ਬਹੁਤ ਜ਼ਰੂਰੀ ਹੈ ਖੇਤ ਦੇ ਵਿੱਚ ਪਾਉਣੀ, ਕਿਉਂਕਿ ਜਿਹੜਾ ਆਪਾਂ ਉਸੇ ਦਿਨ ਜਾਂ ਫਿਰ ਦੂਸਰੇ ਦਿਨ ਆਪਾਂ ਕਣਕ ਨੂੰ ਪਾਣੀ ਲਾ ਦਿੰਦੇ ਹਾਂ, ਉਹਦੇ ਆਪਾਂ ਨੂੰ ਰਿਜ਼ਲਟ ਘੱਟ ਮਿਲਦੇ ਹੈ। ਯੂਰੀਆ ਕੰਮ ਘੱਟ ਕਰਦਾ ਏ। ਜੇ ਆਪਾਂ ਪੱਚੀ ਕਿੱਲੋ ਵਰਤ ਰਹੇ ਹਾਂ ਤਾਂ ਉਹਦੇ ਵਿੱਚੋਂ ਸੱਤ ਅੱਠ ਕਿੱਲੋ ਨੇ ਹੀ ਰਿਜ਼ਲਟ ਦੇਣਾ ਅਤੇ ਆਪਾਂ ਨੂੰ ਰਿਜ਼ਲਟ ਵੀ ਮਿਲਦਾ, ਕਿਉਂਕਿ ਆਪਾਂ ਕਣਕ ਦੇ ਮੂਹਰੇ ਪੱਚੀ ਪੱਚੀ ਕਿੱਲੋ ਆਪਾਂ ਯੂਰੀਆ ਇੱਕ ਕਿੱਲੇ ਦੇ ਵਿੱਚ ਪਾਈ ਸੀ ਪੰਜ ਤੋਂ ਛੇ ਦਿਨ ਪਹਿਲਾਂ, ਅਤੇ ਆਪਣੀ ਜਿਹੜੀ ਕਣਕ ਹੈ ਹੁਣ ਤੱਕ ਦੇਖਣ ਦੇ ਵਿੱਚ ਲੱਗ ਰਹੀ ਹੈ ਵੀ ਪੀਲਾਪਨ ਘੱਟ ਦਿਖਾ ਰਹੀ ਹੈ, ਕਣਕ ਦਬੀ ਨਹੀਂ। ਹੁਣ ਉੱਪਰ ਹੀ ਜਿਹੜੀ ਦੂਸਰੀ ਕਿਸ਼ਤ ਆਪਾਂ ਦੇ ਦੇਣੀ ਹੈ ਯੂਰੀਏ ਦੀ ਅਤੇ ਕਣਕ ਨੇ ਬਿਲਕੁਲ ਵੀ ਘਾਟ ਨਹੀਂ ਮਹਿਸੂਸ ਕਰਨੀ। ਇਹ ਤਰੀਕੇ ਆਪਾਂ ਨੂੰ ਵਰਤਣੇ ਪੈਣਗੇ ਜੇ ਆਪਾਂ ਕਣਕ ਤੋਂ ਵਧੀਆ ਚੰਗਾ ਝਾੜ ਲੈਣਾ ਹੈ ਤਾਂ ਖਾਦਾਂ ਦਾ ਸਹੀ ਜਿਹੜਾ ਪ੍ਰਬੰਧ ਕਰੋ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।